ਪੰਜਾਬ ਦੇ ਵਿੱਚ ਜਿਹੜੇ ਸੁਵਿਧਾ ਕੇਂਦਰ ਨੇ ਉੱਥੇ ਨਹੀਂ ਮਿਲ ਰਹੀਆਂ ਲੋਕਾਂ ਨੂੰ, ਉੱਥੋਂ ਲੋਕ ਨਹੀਂ ਲੈ ਸਕਦੇ, ਤਾਂ ਫਿਰ ਇਸ ਲਈ ਅਸੀਂ ਉੱਥੇ ਪਹੁੰਚ ਕਰ ਰਹੇ ਹਾਂ, ਲੋਕਾਂ ਤੱਕ ਜਾ ਰਹੇ ਹਾਂ। ਤਾਂ ਸਾਡੇ ਨਾਲ ਫੋਨ ਲਾਈਨ ਤੇ ਮੌਜੂਦ ਨੇ ਭਾਜਪਾ ਤੋਂ Anil Sarin, ਭਾਜਪਾ ਆਗੂ ਨੇ, ਔਰ ਆਮ ਆਦਮੀ ਪਾਰਟੀ ਤੋਂ ਵੀ ਸਾਡੇ ਨਾਲ ਆਗੂ ਜੁੜਨਗੇ ਔਰ ਗੱਲਬਾਤ ਕਰਾਂਗੇ। ਸਰੀਨ ਸਾਹਿਬ, ਤੁਹਾਡਾ ਸਵਾਗਤ ਹੈ news18 punjab ਤੇ।
ਸਤਿ ਸ਼੍ਰੀ ਅਕਾਲ ਜੀ।
ਜੀ, ਤਾਂ ਇਹ ਮਸਲਾ ਵੱਡਾ ਹੈ ਔਰ ਇਸ ਨੂੰ ਲੈ ਕੇ ਦੋਵੇਂ ਪੱਖ ਅੱਜ ਵੱਡੇ ਆਗੂ ਜਿਹੜੇ ਨੇ ਉਹ ਲੈ ਕੇ ਆਏ ਨੇ ਸਾਹਮਣੇ। ਸੀਐਮ Bhagwant Mann ਨੇ ਇੱਕ ਪਾਸੇ ਉਹਨਾਂ ਨੇ ਪੱਖ ਰੱਖਿਆ ਹੈ ਕਿ ਕਿਸ ਤਰੀਕੇ ਦੇ ਨਾਲ ਕੈਂਪਾਂ 'ਚ ਨਿੱਜੀ ਡਾਟਾ ਲਿਆ ਜਾ ਰਿਹਾ, ਇਸ ਕਰਕੇ ਰੋਕਿਆ ਜਾ ਰਿਹਾ। ਦੂਜਾ ਉਹਨਾਂ ਨੇ ਕਿਹਾ ਕਿ ਸਾਰੀਆਂ ਸਕੀਮਾਂ ਅਸੀਂ ਪੁੱਛਦਾ ਕਰ ਰਹੇ ਹਾਂ, ਪਰ ਦੂਜੇ ਪਾਸੇ sunil jakhar ਉਹਨਾਂ ਨੇ ਆਪਣਾ ਪੱਖ ਰੱਖਿਆ। ਕੀ ਕੁਝ ਸਭ ਤੋਂ ਪਹਿਲਾਂ ਕਹਿਣਾ ਚਾਹੋਗੇ, ਕਿਉਂਕਿ ਦੋਵੇਂ ਪੱਖ ਮਜ਼ਬੂਤੀ ਦੇ ਨਾਲ ਅੱਜ ਰੱਖੇ ਗਏ ਨੇ ਵੱਡੇ ਆਗੂਆਂ ਦੇ ਵੱਲੋਂ?
ਦੇਖੋ, ਪਹਿਲਾਂ ਗੱਲ ਤੇ ਮੈਂ ਕਲੀਅਰ ਕਰ ਦਿਆਂ ਕਿ ਜਿਹੜੇ ਸੇਵਾ ਕੈਂਪ ਭਾਰਤੀ ਜਨਤਾ ਪਾਰਟੀ ਦੇ ਮਾਧਿਅਮ ਨਾਲ ਪਿੰਡਾਂ 'ਚ ਲਗਾਏ ਜਾ ਰਹੇ ਨੇ, ਇਹਨਾਂ 'ਚ ਕਿਸੇ ਤਰ੍ਹਾਂ ਦੀ ਕੋਈ ਇਲੀਗੈਲਿਟੀ ਨਹੀਂ ਹੈਗੀ। ਭਾਰਤੀ ਜਨਤਾ ਪਾਰਟੀ ਕੇਵਲ ਫੈਸਿਲਿਟੇਟ ਕਰ ਰਹੀ ਹੈ ਔਰ ਇਹ ਸਾਰੇ ਕੈਂਪ ਜਿਹੜੇ ਹੈਗੇ ਨੇ ਸੀਐਸਸੀ ਦੇ ਮਾਧਿਅਮ ਦੇ ਨਾਲ ਲੱਗ ਰਹੇ ਨੇ ਔਰ ਸੀਐਸਸੀ ਜਿਹੜੀ ਹੈਗੀ ਗਵਰਨਮੈਂਟ ਆਫ ਇੰਡੀਆ ਦੇ ਦੁਆਰਾ ਆਥੋਰਾਈਜ਼ਡ ਵਿਅਕਤੀ ਨੇ, ਕਾਮਨ ਸਰਵਿਸ ਸੈਂਟਰ ਵਾਲੇ, ਜਿਹੜੇ ਕਿ ਬਕਾਇਦਾ ਉਹਨਾਂ ਨੂੰ ਆਈਡੀ ਇਸ਼ੂ ਹੁੰਦਾ, ਬਕਾਇਦਾ ਉਹਨਾਂ ਨੂੰ ਲਾਇਸੈਂਸ ਇਸ਼ੂ ਹੁੰਦਾ। ਔਰ ਇਹਦੇ ਚ ਜਿਹੜੇ ਝੂਠ ਔਰ ਫਰੇਬ ਦੀ ਰਾਜਨੀਤੀ ਕਰਨ ਵਾਲੇ ਲੋਕ ਨੇ, ਜਿਹੜੇ ਕਹਿੰਦੇ ਡਾਟਾ ਚੋਰੀ, ਡਾਟਾ ਕਿਸ ਚੀਜ਼ ਦਾ ਚੋਰੀ? ਤੁਸੀਂ ਸਿੱਧਾ ਉਹਦਾ ਲੌਗਇਨ ਹੋਣਾ ਜੀ, ਆਨਲਾਈਨ ਸਿਸਟਮ ਹੈ ਸਾਰਾ। ਇਹ ਸਾਰੀਆਂ ਜਿਹੜੀ ਸਕੀਮਾਂ ਨੇ ਆਨਲਾਈਨ ਸਕੀਮਾਂ ਨੇ ਜਿਹੜੀਆਂ, ਜਿਹਦਾ ਲਾਭ ਜਿਹੜਾ ਹੈਗਾ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਸੀ ਕਿ ਉਹ ਲੋਕਾਂ ਤੱਕ ਪਹੁੰਚਾਉਂਦੀ, ਜਿਹੜੀ ਉਹ ਨਹੀਂ ਪਹੁੰਚਾ ਪਾਈ। ਹੁਣ ਮੈਂ ਸੁਣ ਰਿਹਾ ਸੀ ਜੈਸੇ ਅਸੀਂ ਤਾਂ ਪਹੁੰਚਾ ਰਹੇ ਹਾਂ, ਜਿਹਨੂੰ ਲੋੜ ਆ ਕੇ ਆਪਣੇ ਸੇਵਾ ਕੇਂਦਰ ਤੇ ਆ ਕੇ ਲੈ ਲਵੇ। ਮੈਨੂੰ ਇੱਕ ਚੀਜ਼ ਦੱਸੋ, ਜੇ ਜ਼ਰੂਰਤਮੰਦਾਂ ਨੂੰ ਘਰੇ ਜਾ ਕੇ ਤੁਸੀਂ ਲਾਭ ਦਿਓਗੇ ਤੇ ਤੁਹਾਨੂੰ ਕਿਸ ਦੀ ਤਕਲੀਫ ਹੈ? ਜੇ ਕੰਮ ਕੀਤਾ ਹੁੰਦਾ ਔਰ ਤੁਸੀਂ ਕਹਿੰਦੇ ਅਸੀਂ ਸਾਰਿਆਂ ਨੂੰ ਦੇ ਰਹੇ ਹਾਂ, ਜੇ ਤੁਸੀਂ ਲੋਕਾਂ ਤੱਕ ਉਹ ਸਕੀਮਾਂ ਪਹੁੰਚਾਈਆਂ ਹੁੰਦੀਆਂ ਕੇਂਦਰ ਸਰਕਾਰ ਦੀਆਂ, ਤੇ ਇਹ ਜਿਹੜਾ ਸਾਡੇ 1444 ਕਹਿ ਗਏ, ਹੁਣ ਜੋ 1,56,000 ਕੁਛ ਜਿਹੜੇ ਲਾਭਾਰਥੀ ਬਣੇ, ਇਹਦਾ ਮਤਲਬ ਇਹ ਹੋਇਆ ਕਿ ਹਜੇ ਤੇ ਸਿਰਫ ਇੰਨੇ ਕੈਂਪਾਂ ਦੇ ਵਿੱਚ ਜਿਹੜੇ ਗਏ 1439 ਵਿਧਾਨ ਸਭਾ ਦੇ ਵਿੱਚ ਹਜੇ ਪੂਰੀਆਂ ਨਹੀਂ ਹੋਈਆਂ, ਮਤਲਬ 39 ਵਿਧਾਨ ਸਭਾ ਦੇ ਵਿੱਚ ਇਨੀਸ਼ੀਏਟ ਹੋਇਆ, ਉੱਥੇ ਜੇ 1.5 ਲੱਖ ਤੋਂ ਉੱਪਰ ਜਿਹੜੇ ਲਾਭਾਰਥੀ ਜਿਹੜੇ ਜਿਹਨਾਂ ਨੂੰ ਲਾਭ ਮਿਲਣਾ ਚਾਹੀਦਾ ਸੀਗਾ ਇੰਨੇ ਚਿਰ ਤੋਂ ਨਹੀਂ ਮਿਲ ਪਾਇਆ, ਉਹ ਤਾਂ ਫਿਰ ਸਟੇਟ ਗਵਰਨਮੈਂਟ ਦੀ ਫੇਲੀਅਰ ਹੈ ਕਿ ਅਚੀਵਮੈਂਟ ਹੈ?
ਚਲੋ, ਇੰਟਰਫੇਰੈਂਸ ਦਾ ਜ਼ਿਕਰ ਕਰ ਰਹੇ ਨੇ। ਦੇਖੋ ਸਰੀਨ ਸਾਹਿਬ, ਇੰਟਰਫੇਰੈਂਸ ਦਾ ਜ਼ਿਕਰ ਕਰ ਰਹੇ ਨੇ ਕਿ ਇੰਟਰਫੇਅਰ ਕਿਉਂ ਕੀਤਾ ਜਾ ਰਿਹਾ। ਮੈਂ ਵਾਪਸ ਆਵਾਂਗੀ ਤੁਹਾਡੇ ਕੋਲ। ਬਿਕਰਮਜੀਤ ਸਿੰਘ ਪਾਸੀ ਸਾਡੇ ਨਾਲ ਜੁੜ ਗਏ ਨੇ, ਆਮ ਆਦਮੀ ਪਾਰਟੀ ਤੋਂ ਆਗੂ ਨੇ। ਪਾਸੀ ਸਾਹਿਬ, ਤੁਹਾਡਾ ਵੀ ਸਵਾਗਤ ਹੈ news18 punjab ਤੇ। ਤਾਂ BJP ਇਹ ਕਹਿ ਰਹੀ ਹੈ, ਸਰੀਨ ਸਾਹਿਬ ਇਹ ਕਹਿ ਰਹੇ ਨੇ ਕਿ ਜੇਕਰ ਲੋਕਾਂ ਤੱਕ ਲਾਭ ਪਹੁੰਚਾਇਆ ਜਾ ਰਿਹਾ ਤਾਂ ਇਸ ਦੇ ਵਿੱਚ ਸਮੱਸਿਆ ਕੀ ਹੈ ਸਰਕਾਰ ਨੂੰ, ਕਿਉਂਕਿ ਸੁਵਿਧਾ ਕੇਂਦਰ ਦੇ ਵਿੱਚ ਇਹ ਜਿਹੜੀ ਸਹੂਲਤ ਹੈ ਉਹ ਨਹੀਂ ਮਿਲ ਰਹੀ, ਔਰ ਇਹੀ ਜ਼ਿਕਰ sunil jakhar ਨੇ ਵੀ ਕੀਤਾ।
ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਵੀ, sunil jakhar ਜੀ ਤੇ ਸਾਰੇ ਦਰਸ਼ਕਾਂ ਨੂੰ। ਦੇਖੋ, ਭਾਰਤੀ ਜਨਤਾ ਪਾਰਟੀ ਇੱਕ ਸਸਤੀ ਲੋਕਪ੍ਰਿਯਤਾ ਦੇ ਲਈ ਸ਼ੋਸ਼ੇਬਾਜ਼ੀ, ਲਿਫਾਫੇਬਾਜ਼ੀ, ਡਰਾਮੇਬਾਜ਼ੀ ਕਰ ਰਹੀ ਹੈ। ਇਹ ਪੰਜਾਬ ਇੱਕ ਇਹੋ ਜਿਹਾ ਵਾਹਦ ਸੂਬਾ ਹੈ ਜਿਹੜੀ ਭਾਰਤੀ ਜਨਤਾ ਪਾਰਟੀ ਦੀ ਜਿੱਥੇ ਇੱਥੇ ਸਰਕਾਰ ਆ, ਉਹਨਾਂ ਤੋਂ ਕਿਤੇ ਵੱਧ ਰਾਹਤਾਂ, ਕਿਤੇ ਵੱਧ ਸਹੂਲਤਾਂ ਪੰਜਾਬ ਦੇ ਲੋਕਾਂ ਨੂੰ ਅਸੀਂ ਦੇ ਰਹੇ ਹਾਂ। ਇਸ ਮਹਿੰਗਾਈ ਦੇ ਜ਼ਮਾਨੇ 'ਚ ਜਿੱਥੇ ਕੇਂਦਰ ਦੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਗਰੀਬਾਂ ਦਾ ਖੂਨ ਚੂਸਣ ਤੇ ਲੱਗੀ ਹੋਈ ਹੈ, ਅਮੀਰ ਨੂੰ ਹੋਰ ਅਮੀਰ ਕਰਨ ਤੇ ਲੱਗੀ ਹੋਈ ਹੈ, ਗਰੀਬ ਦੀ ਅੱਜ ਹਾਲਤ ਪਤਲੀ ਕੀਤੀ ਹੋਈ ਹੈ, ਪੰਜਾਬ ਦੇ ਵਿੱਚ ਸਭ ਨੂੰ ਸੁੱਖ ਦਾ ਸਾਹ ਮਿਲ ਰਿਹਾ ਹੈ ਕਿਉਂਕਿ ਅਸੀਂ ਫ੍ਰੀ ਬਿਜਲੀ, ਸਿਹਤ ਸੁਵਿਧਾਵਾਂ, ਸਿੱਖਿਆ ਸੁਵਿਧਾਵਾਂ, ਇਹ ਸਾਰਾ ਕੁਝ ਦੇ ਰਹੇ ਹਾਂ। ਤੇ ਇਹਨਾਂ ਦੇ ਤਾਂ ਜੇ ਰਾਜਸਥਾਨ ਔਰ ਗੁਜਰਾਤ ਦੇ ਮੈਂ 25,000 ਯੂਪੀ ਦੇ ਸਕੂਲ ਬੰਦ ਹੋ ਗਏ ਸਰਕਾਰੀ। ਇਹ ਗੱਲਾਂ ਕਰਦੇ ਆ ਸਿਰਫ ਸ਼ੋਸ਼ੇਬਾਜ਼ੀ, ਲੋਕਪ੍ਰਿਯਤਾ ਪ੍ਰਾਪਤ ਕਰਨ ਦੀਆਂ। ਔਰ ਇੱਕ ਨਾ ਭਾਰਤੀ ਜਨਤਾ ਪਾਰਟੀ ਸਿਰਫ ਔਰ ਸਿਰਫ ਗੁੰਮਰਾਹਕੁੰਨ ਪ੍ਰਚਾਰ ਦਾ ਕੰਮ ਕਰਦੀ ਹੈ। ਪੰਜਾਬ ਦੇ ਵਿੱਚ ਪੰਜਾਬ ਸਰਕਾਰ ਦੇ ਹਰ ਸੁਵਿਧਾ, ਜੋ ਵੀ ਕੋਈ ਸਕੀਮ ਹੈ ਜੋ ਲੋਕਾਂ ਨੂੰ ਜ਼ਰੂਰੀ ਹੈ, ਉਹ ਲੋਕਾਂ ਤੱਕ ਪਹੁੰਚਾਈ ਹੈ, ਚਾਹੇ ਉਹ ਕੇਂਦਰ ਦੀ ਹੈ ਚਾਹੇ ਸਟੇਟ ਦੀ ਹੈ।
ਮੁੱਦੇ ਤੇ ਰਹੀਏ ਆਪਾਂ ਪਾਸੀ ਸਾਹਿਬ। ਦੇਖੋ, ਇੱਕ ਲੌਜੀਕਲੀ ਗੱਲ ਕਹੀ ਜਾ ਰਹੀ ਹੈ ਪਾਸੀ ਸਾਹਿਬ, ਇਹ ਕਿਹਾ ਜਾ ਰਿਹਾ ਕਿ ਸੁਵਿਧਾ ਕੇਂਦਰ ਤੇ ਉਹ ਸਹੂਲਤ ਨਹੀਂ ਮਿਲ ਰਹੀ।
ਬਿਲਕੁਲ ਉਸੇ ਤੇ ਰਹਿ ਰਿਹਾ। ਦੂਜੀ ਚੀਜ਼,
ਆਯੁਸ਼ਮਾਨ ਕਾਰਡ ਦਾ ਜ਼ਿਕਰ ਕੀਤਾ ਗਿਆ, ਕਿਸਾਨ ਸਨਮਾਨ ਨਿਧੀ ਯੋਜਨਾ ਦਾ ਜ਼ਿਕਰ ਕੀਤਾ ਜਾਖੜ ਸਾਹਿਬ ਨੇ।
ਤੁਸੀਂ ਇੱਕ ਚੀਜ਼ ਨੋਟ ਕੀਤੀ ਹੋਣੀ ਕਿ ਆਯੂਸ਼ਮਾਨ ਯੋਜਨਾ ਪੰਜਾਬ ਸਰਕਾਰ ਨੇ ਜਦੋਂ ਇੱਕ ਰਿਪੋਰਟ ਆਈ ਸੀ 2018 ਤੋਂ 21, ਪੰਜਾਬ ਸਰਕਾਰ ਨੇ ਆਯੂਸ਼ਮਾਨ ਯੋਜਨਾ ਤੋਂ ਬਿਹਤਰ ਯੋਜਨਾ ਦੀ ਹੁਣ ਜਿਹੜਾ ਫੈਸਿਲਿਟੀ ਦੇ ਰਹੇ ਆ ਜੀ, ਇਹ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਦੇ ਰਾਹੀਂ। ਆਯੂਸ਼ਮਾਨ ਯੋਜਨਾ ਦੀ ਇਹਨਾਂ ਦੀ ਕੰਡੀਸ਼ਨਸ ਦੱਸਦਾ ਤੁਹਾਨੂੰ। ਕਹਿੰਦੇ ਜੀ ਇੱਕ ਕਮਰਾ ਹੋਣਾ ਚਾਹੀਦਾ, ਫੇਰ ਜਾ ਕੇ 5 ਲੱਖ ਤੱਕ ਦਾ ਜਿਹੜਾ ਤੁਹਾਨੂੰ ਕੋਈ ਫਾਇਦਾ ਮਿਲੂਗਾ। ਤੇ ਪੰਜਾਬ ਸਰਕਾਰ ਨੇ ਕਰਤਾ ਕਿ ਸਾਰਿਆਂ ਨੂੰ ਹੀ 10 ਲੱਖ ਤੱਕ ਦਾ ਜਿਹੜਾ ਹੈ ਜੀ ਫਾਇਦਾ ਮਿਲੂਗਾ ਔਰ ਇੱਕ ਕਮਰੇ ਦੀ ਵੀ ਕੰਡੀਸ਼ਨ ਨਹੀਂ ਹੈ। ਹੁਣ ਕਿਸੇ ਆਪਣੇ ਪੰਜਾਬ ਦੇ ਵਿੱਚ ਜਿਹਦੇ ਕੋਲੇ 5 ਜਾਂ 6 ਜੀ ਹੈ, ਉਹ ਔਖੇ ਸੌਖੇ 10 ਬਾਈ 10 ਦੇ ਦੋ ਕਮਰੇ ਵੀ ਬਣਾ ਲੈਂਦਾ। ਇਹਨਾਂ ਦੀ ਆਯੂਸ਼ਮਾਨ ਯੋਜਨਾ ਉੱਥੇ ਲਾਗੂ ਨਹੀਂ ਹੁੰਦੀ। ਅੱਛਾ, ਦੂਸਰੀ ਚੀਜ਼ 2018 ਤੋਂ 21 ਦੀ ਰਿਪੋਰਟ ਪੜ੍ਹ ਲਓ ਕੈਗ ਦੀ ਕਿ ਆਯੂਸ਼ਮਾਨ ਯੋਜਨਾ is the biggest scam of the India. ਮਰੇ ਹੋਏ ਬੰਦਿਆਂ ਦੇ ਇਹਨਾਂ ਨੇ ਇਲਾਜ ਕੀਤੇ ਹੋਏ ਆ। ਹਰਿਆਣਾ ਦੇ ਵਿੱਚ 500 ਹਸਪਤਾਲਾਂ ਨੇ ਇਹਨਾਂ ਦੀ ਯੋਜਨਾ ਲਾਗੂ ਕਰਨ ਤੋਂ, ਕਿਉਂਕਿ ਬਿੱਲ ਨਹੀਂ ਦੇ ਰਹੇ ਸੀਗੇ। ਸੋ ਇਹ ਜਿਹੜਾ ਸਿਰਫ ਇੱਕ ਸ਼ੋਸ਼ੇਬਾਜ਼ੀ, ਲੋਕਪ੍ਰਿਯਤਾ ਪ੍ਰਾਪਤ ਕਰਨ ਲਈ ਝੂਠੀਆਂ ਗੱਲਾਂ ਹੈ। ਮੈਂ ਉਹੀ ਦੱਸ ਰਿਹਾ, ਆਯੂਸ਼ਮਾਨ ਯੋਜਨਾ ਇਹਨਾਂ ਦੀ ਇੱਕ ਫੇਲੀਅਰ ਯੋਜਨਾ ਹੈ ਔਰ ਇਹ ਸਭ ਤੋਂ ਵੱਡਾ ਸਕੈਮ ਹੈ।
ਠੀਕ ਹੈ, ਚਲੋ ਜਵਾਬ ਲੈ ਲਈਏ। ਜੀ ਸਰੀਨ ਸਾਹਿਬ, ਇੱਕ ਤਾਂ ਇਹ ਮਸਲਾ ਹੈ ਆਯੁਸ਼ਮਾਨ ਯੋਜਨਾ ਨੂੰ ਲੈ ਕੇ ਕਿਹਾ ਜਾ ਰਿਹਾ ਕਿ ਡਾਕਟਰਸ ਦੇ ਹਸਪੀਟਲ ਨੇ ਵੀ ਮਨਾ ਕਰ ਦਿੱਤਾ ਕਿਉਂਕਿ ਪੈਸਾ ਵੀ ਪਿੱਛੋਂ ਨਹੀਂ ਆ ਰਿਹਾ, ਇਹ ਵੀ ਦੱਸਿਆ ਜਾ ਰਿਹਾ। ਦੂਜਾ, ਇੱਕ ਜਿਹੜੇ ਕਾਰਡ ਕੱਟੇ ਜਾ ਰਹੇ ਨੇ ਉਹ ਇੱਕ ਵੱਡਾ ਮੁੱਦਾ ਆਮ ਆਦਮੀ ਪਾਰਟੀ ਦਾ ਕਹਿਣਾ ਹੈ ਕਿਉਂਕਿ ਇੰਨੇ ਕਾਰਡ ਜਿਹੜੇ ਨੇ ਕੱਟੇ ਜਾ ਰਹੇ ਨੇ ਜਿਨ੍ਹਾਂ ਨੂੰ ਕੱਟਣ ਨਹੀਂ ਦਿੱਤਾ ਜਾਏਗਾ। ਇਹ ਸੀਐਮ Bhagwant Mann ਨੇ ਵੀ ਜ਼ੋਰ ਦੇ ਕੇ ਕਿਹਾ।
Sarin ਸਾਹਿਬ,
ਇੱਕ ਗੱਲ ਹੈਗੀ ਹੈ, ਮੈਂ ਇਹਨਾਂ ਨੇ ਕਿਹਾ ਜੀ ਕਿ ਮੇਰਾ ਸਿੰਪਲ ਇਹ ਹੈ, 1,56,000 ਲੋਕਾਂ ਨੂੰ ਜੇ ਸਾਡੇ ਪਿੰਡ ਪਿੰਡ ਜਾ ਕੇ ਉਹਨਾਂ ਨੂੰ ਸੇਵਾ ਪ੍ਰਦਾਨ ਕਰਨ ਨਾਲ ਜੇ ਲਾਭ ਮਿਲਿਆ ਤੇ ਪੰਜਾਬ ਸਰਕਾਰ ਨੂੰ ਢਿੱਡ ਪੀੜ ਕਿਸ ਗੱਲ ਦੀ ਹੈ? ਜੇ ਇਹ ਕਹਿੰਦੇ ਸਾਡੀ ਜ਼ਿੰਮੇਵਾਰੀ ਹੈ, ਤੁਹਾਡੀ ਜ਼ਿੰਮੇਵਾਰੀ ਸੀ, ਦੱਸੋ ਇਹ 1,56,000 ਲੋਕਾਂ ਨੂੰ ਹਜੇ ਤੱਕ ਲਾਭ ਕਿਉਂ ਸੀ ਤੇ ਪਹੁੰਚਾਤਾ? ਔਰ ਹਜੇ ਪਤਾ ਨਹੀਂ ਕਿੰਨੇ ਲੱਖਾਂ ਹੋਰ ਹੋਣੇ ਆ ਜਿਹਨਾਂ ਨੂੰ ਲਾਭ ਨਹੀਂ ਪਹੁੰਚਿਆ। ਮਤਲਬ ਇਹ ਲੋਕ ਨਹੀਂ ਚਾਹੁੰਦੇ। ਮੈਂ ਪਾਸੀ ਸਾਹਿਬ, ਤੁਸੀਂ ਬੜੇ ਸਿਆਣੇ ਹੋ, ਮੈਨੂੰ ਇੱਕ ਚੀਜ਼ ਦੱਸੋ, ਕਿਆ ਤੁਸੀਂ ਨਹੀਂ ਚਾਹੁੰਦੇ ਕਿਸੇ ਗਰੀਬ ਦੇ ਘਰ ਦੇ ਉੱਤੇ ਛੱਤ ਹੋਵੇ? ਜੇ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਵਿੱਚ ਗਰੀਬਾਂ ਦੇ ਘਰ ਬਣਾਉਣ ਦੀ ਪ੍ਰੋਵੀਜ਼ਨ ਹੈਗੀ ਹੈ, ਤੁਸੀਂ ਦੱਸੋ ਕਿੰਨੇ ਬਣਾਏ ਹੁਣ ਤੱਕ ਤੁਸੀਂ 3 ਸਾਲਾਂ 'ਚ? ਦੱਸ ਦਿਓ ਡਾਟਾ। ਔਰ ਅਸੀਂ ਕਿੰਨੇ ਹੁਣ ਇਸ ਤੇ ਐਨਰੋਲ ਕਰ ਦਿੱਤੇ? ਫਿਰ ਇਹਦੇ ਬਾਅਦ ਕਿੰਨੇ ਲੋਕਾਂ ਨੂੰ ਜਿਹੜਾ ਹੈਗਾ ਵਾ ਈ ਸ਼ਰਮ ਕਾਰਡ ਦੇ ਨਾਲ ਜੋੜਿਆ? ਕਿੰਨੇ ਲੋਕਾਂ ਨੂੰ ਤੁਸੀਂ ਭੈਣਾਂ ਨੂੰ ਜਿਹੜਾ ਹੈਗਾ ਵਾ ਟੂਲ ਕਿੱਟ ਦੇ ਮਾਧਿਅਮ ਦੇ ਨਾਲ ਸਿਲਾਈ ਦੀਆਂ ਮਸ਼ੀਨਾਂ ਦਵਾਈਆਂ ਕੇਂਦਰ ਸਰਕਾਰ ਵੱਲੋਂ ਮੁਫਤ ਦਿੱਤੀਆਂ ਜਾ ਰਹੀਆਂ, ਸਿਖਲਾਈ ਵੀ ਹੈ ਉਹ ਕੀਤੀ ਜਾ ਰਹੀ ਹੈ। ਵਿਸ਼ਵਕਰਮਾ ਦੇ ਤਹਿਤ ਹੱਥ ਨਾਲ ਕੰਮ ਕਰਨ ਵਾਲੇ ਕਾਰੀਗਰ ਲੋਕ ਨੇ ਸਾਡੇ, ਬੜਈ ਹੈ, ਸੁਨਾਰ ਹੈ, ਮੋਚੀ ਹੈ, ਇਹ ਹੈ, ਕਿੰਨੇ ਲੋਕਾਂ ਨੂੰ ਤੁਸੀਂ ਤੁਹਾਡੇ ਨਾਲ ਜਿਹੜਾ ਪਹੁੰਚਾ ਦਿੱਤਾ ਇਹ ਥੋੜੇ ਦਿਨਾਂ 'ਚ ਹੀ।
ਹੂੰ ਹੂੰ
ਕਹਿਣ ਦਾ ਮਤਲਬ ਇਹ ਹੈ ਕਿ ਸਾਨੂੰ ਸਾਡਾ ਪਰਪਸ ਇਹ ਹੋਣਾ ਚਾਹੀਦਾ ਹੈ ਕਿ ਪੰਜਾਬ ਦੀ ਲੋੜਵੰਦ ਜਿਹੜੇ ਲੋਕ ਨੇ, ਜਿਹੜੇ ਗਰੀਬ ਨੇ, ਔਰ ਇਹ ਜ਼ਿਆਦਾਤਰ ਜਿਹੜੀ ਸਕੀਮਾਂ ਹੁੰਦੀਆਂ ਜੀ ਗਰੀਬਾਂ ਵਾਸਤੇ ਹੁੰਦੀਆਂ ਨੇ, ਤੇ ਕਿਆ ਗਰੀਬਾਂ ਨੂੰ ਲਾਭ ਪਹੁੰਚਾਉਣਾ ਸਾਡੀ ਆਪਸ ਰਾਜਨੀਤੀ ਛੱਡ ਦਿਓ ਇੱਕ ਪਾਸੇ। ਪਾਸੀ ਸਾਹਿਬ, ਤੁਸੀਂ ਆਪਣੇ ਦਿਲ ਤੇ ਹੱਥ ਰੱਖ ਕੇ ਕਹਿੰਦੇ ਕਿਆ ਗਰੀਬਾਂ ਨੂੰ ਇਹ ਲਾਭ ਨਹੀਂ ਪਹੁੰਚਣੇ ਚਾਹੀਦੇ? ਜੇ ਤੁਹਾਡੇ ਸੇਵਾ ਕੇਂਦਰ ਨਹੀਂ ਪਹੁੰਚਾ ਪਾਏ ਤੇ ਅਸੀਂ ਪਹੁੰਚਾਤੇ, ਤੁਹਾਨੂੰ ਤਕਲੀਫ ਕਿਸ ਗੱਲ ਦੀ ਹੈ? ਮੈਨੂੰ ਤਾਂ ਸਮਝ ਨਹੀਂ ਆਉਂਦੀ ਕਿ ਕਿਸ ਗੱਲ ਦੀ ਤੁਸੀਂ ਕਰ ਰਹੇ ਹੋ।
ਹੂੰ ਚਲੋ ਜਵਾਬ
ਅਸੀਂ ਗਰੀਬਾਂ ਨੂੰ ਲਾਭ ਪਹੁੰਚਾ ਰਹੇ, ਤੁਹਾਨੂੰ ਉਸ ਗੱਲ ਦੀ ਤਕਲੀਫ ਹੈ।
ਠੀਕ ਹੈ। ਪਾਸੇ
ਜੇ ਤੁਸੀਂ ਪਹੁੰਚਾਵੇ ਜਾ ਕੇ, ਮੈਂ ਤੇ ਇੱਕ ਚੀਜ਼ ਹੋਰ ਕਹੀ ਸੀ, ਮੈਂ ਇੱਕ ਮਿੰਟ ਪਾਸ ਸਾਹਿਬ ਨੂੰ ਵੀ ਕਹਿਣਾ, ਜੇ ਤੁਹਾਨੂੰ ਲੱਗਦਾ ਨਾ ਕਿ BJP ਦੀ ਵਾਹ ਹੋ ਜਾਏਗੀ, ਮੈਨੂੰ BJP ਦੀ ਵਾਹ ਨਹੀਂ ਚਾਹੀਦੀ। ਭਾਰਤੀ ਜਨਤਾ ਪਾਰਟੀ ਦਾ ਗਰੀਬ ਤੱਕ ਪਹੁੰਚਣ ਦਾ ਕੰਮ ਹੈ। ਤੁਸੀਂ ਆਪਣੇ ਨਾਲ ਆ ਜਾਓ ਮੇਰੇ, ਤੁਸੀਂ ਮੇਰੇ ਨਾਲ ਚਲੋ ਸਵੇਰੇ, ਮੈਂ ਤੁਹਾਨੂੰ ਨਾਲ ਬਿਠਾ ਕੇ ਉੱਥੇ ਗਰੀਬਾਂ ਦੇ ਦੇ ਦੇਣਾ। ਗੱਲ ਤੇ ਪਰਪਸ ਤੇ ਇਹ ਹੈ ਕਿ ਗਰੀਬ ਤੱਕ ਉਹਦਾ ਲਾਭ ਪਹੁੰਚੇ। ਜਿਹੜੀ ਸਕੀਮ ਕਿਸੇ ਵਾਸਤੇ ਵੀ ਹੈਗੀ ਹੈ, ਤੁਹਾਡੀ ਸਕੀਮ ਹੈ, ਤੁਸੀਂ ਪਹੁੰਚਾਓ। ਕੇਂਦਰ ਸਰਕਾਰ ਦੀ ਜ਼ਿੰਮੇਵਾਰੀ ਸਟੇਟ ਗਵਰਨਮੈਂਟ ਦੀ ਹੁੰਦੀ, ਨਹੀਂ ਪਹੁੰਚਾ ਪਾਈ, ਇਸ ਕਰਕੇ ਸਾਨੂੰ ਕਰਨਾ ਪਿਆ।
ਜਵਾਬ ਲੈ ਲਓ ਜੀ ਹੁਣ।
ਚਲੋ ਜਵਾਬ ਲੈ ਲਈਏ ਸਰੀਨ ਸਾਹਿਬ।
ਮੈਂ ਤੇ ਕਹਿੰਦਾ ਆਓ ਆਓ ਰਲ ਕੇ ਕਰੀਏ ਆਪਾਂ।
ਠੀਕ ਹੈ, ਠੀਕ ਹੈ, ਹਾਂਜੀ ਪਾਸੀ ਸਾਹਿਬ।
ਤੂੰ ਤੂੰ ਮੈਂ ਮੈਂ ਕੀ ਕਰਨਾ ਹੈ? ਰਾਜਨੀਤੀ ਬਥੇਰਾ ਕੁਝ ਕਰਨ ਪਿਆ ਹੈਗਾ।
ਦੇਖੋ, ਪਹਿਲੀ ਗੱਲ ਤਾਂ ਮੈਂ ਆਪਣੇ ਵੱਡੇ ਭਰਾ ਸਰੀਨ ਸਾਹਿਬ ਨੂੰ ਇਹ ਕਹੂੰਗਾ ਕਿ ਸਰੀਨ ਸਾਹਿਬ ਨਾ ਵੱਡੇ ਵੱਡੇ ਲਫ਼ਜ਼ ਬਹੁਤ ਅੱਛਾ ਬੋਲਦੇ ਆ। ਮੈਂ ਇੱਕ ਚੀਜ਼ ਜ਼ਰੂਰ ਕਹੂੰਗਾ, ਢਿੱਡ ਪੀੜ ਹੁੰਦੀ ਹੈ, ਤਕਲੀਫ ਹੁੰਦੀ ਹੈ, ਤੁਸੀਂ ਨਹੀਂ ਚਾਹੁੰਦੇ ਗਰੀਬਾਂ ਨੂੰ ਫਾਇਦਾ। ਉਹ ਭਾਈ, ਆਮ ਆਦਮੀ ਪਾਰਟੀ ਤਾਂ ਬਣੀ ਉਹ ਗਰੀਬਾਂ ਦੀ ਸਰਕਾਰ ਹੈ, ਗਰੀਬਾਂ ਦੇ ਲਈ ਹੀ ਬਣੀ ਹੈ, ਤੁਹਾਡੀ ਤਰ੍ਹਾਂ ਚੰਦ ਕਾਰਪੋਰੇਟ ਘਰਾਣਿਆਂ ਦੇ ਬੈਨੀਫਿਟ ਲਈ ਨਹੀਂ ਬਣੀ। ਦੂਜੀ ਚੀਜ਼, ਮੈਂ ਨਿਊਜ਼ 18 ਦੀ ਟੀਮ ਨੂੰ ਇੱਕ ਬੇਨਤੀ ਕਰ ਰਿਹਾ, ਤੁਹਾਡੇ ਚੈਨਲ ਰਾਹੀਂ ਕਰ ਰਿਹਾ, ਟਾਈਮ ਜਿੰਨਾ ਵੀ ਹੋਇਆ 2 ਘੰਟੇ ਦਾ ਟਾਈਮ ਲੈ ਲਓ, ਆਓ ਮੇਰੇ ਸ਼ਹਿਰ ਬਨੂੜ ਦੇ ਵਿੱਚ ਆਓ, ਤੁਹਾਨੂੰ ਦਿਖਾਨਾ ਆਲਰੇਡੀ ਜਿਹੜੀਆਂ ਮਕਾਨ ਬਣੇ ਹੋਏ, ਆਓ, ਪ੍ਰਧਾਨ ਮੰਤਰੀ ਯੋਜਨਾ ਦੇ ਤਹਿਤ ਸੁਵਿਧਾ ਕੇਂਦਰਾਂ ਦੇ ਰਾਹੀਂ ਉੱਤੇ ਫਾਰਮ ਭਰਾ ਭਰਾ ਕੇ ਮੋਬਾਈਲ ਜਿਹੜੇ ਆ ਜੀ ਮਕਾਨ ਬਣੇ ਹੋਏ। ਆਓ, ਮੈਂ ਕਹਿ ਰਿਹਾ ਜੀ, ਟਾਈਮ ਨੋਟ ਕਰਕੇ ਆ ਜਾਓ ਨਿਊਜ਼ 18 ਦੀ ਟੀਮ। ਮੈਂ ਬਨੂੜ ਦੇ ਵਿੱਚ ਬੰਨੋਮਾਈ ਮੰਦਿਰ ਤੇ ਤੁਹਾਡੀ ਵੇਟ ਕਰਦਾ, ਤੁਹਾਡੇ ਨਾਲ ਚੱਲਦਾ। ਦੂਜੀ ਸਿਰਫ ਇੱਕ ਸ਼ੋਸ਼ੇਬਾਜ਼ੀ ਕਰ ਰਹੀ ਹੈ BJP. 11 ਲੱਖ ਲੋਕਾਂ ਦਾ ਤਾਂ ਤੁਸੀਂ ਕਹਿ ਰਹੇ ਹੋ ਰਾਸ਼ਨ ਬੰਦ ਕਰ ਦਿਓ, ਉਹਨਾਂ ਨੂੰ ਜਿਹੜਾ ਹੈ ਜੀ ਭੁੱਖਾ ਮਾਰ ਦਿਓ, ਤੇ ਦੂਜੇ ਪਾਸੇ ਕਹਿ ਰਹੇ ਹੋ ਕਿ ਤੁਹਾਡਾ ਮਕਸਦ ਗਰੀਬਾਂ ਦਾ ਬੈਨੀਫਿਟ ਕਰਨਾ ਹੈ BJP the. People may doubt what you say, but they always believe what you do. ਔਰ ਤੁਸੀਂ ਕਰ ਰਹੇ ਹੋ ਸਿਰਫ ਔਰ ਸਿਰਫ ਕਾਰਪੋਰੇਟ ਘਰਾਣਿਆਂ ਦੀ ਚਾਰਾਜੋਈ, ਕਾਰਪੋਰੇਟ ਘਰਾਣਿਆਂ ਨੂੰ ਫਾਇਦਾ ਦੇਣ ਦਾ ਕੰਮ ਭਾਰਤੀ ਜਨਤਾ ਪਾਰਟੀ ਕਰ ਰਹੀ ਹੈ।
ਮੈਂ ਜਵਾਬ ਦੇਣਾ ਚਾਹੂੰਗਾ,
ਦੂਜੀ ਚੀਜ਼, ਅਗਰ ਆਪ ਪੰਜਾਬ ਦੇ ਵਿੱਚ ਗੱਲ ਕਰ ਰਹੇ ਹੋ ਨਾ, ਤੁਸੀਂ ਮੈਨੂੰ ਦੱਸੋ ਭਾਰਤੀ ਜਨਤਾ ਪਾਰਟੀ ਕਿਹੜੇ ਸੂਬੇ ਦੇ ਵਿੱਚ 300 ਯੂਨਿਟ ਬਿਜਲੀ ਫ੍ਰੀ ਦੇ ਰਹੀ ਹੈ? ਤੁਸੀਂ ਮੈਨੂੰ ਦੱਸ ਦਿਓ ਭਾਰਤੀ ਜਨਤਾ ਪਾਰਟੀ ਨੇ ਸਕੂਲਾਂ ਦਾ, ਸਰਕਾਰੀ ਸਕੂਲਾਂ ਦਾ ਕਿੱਥੇ ਪੁਨਰ ਉਤਥਾਨ ਕੀਤਾ?
ਠੀਕ ਹੈ, ਚਲੋ।
ਔਰ
ਮੈਂ ਜਵਾਬ ਦੇਣਾ ਚਾਹੂੰਗਾ,
ਕੁੱਲ
ਤੁਸੀਂ ਪੰਜਾਬ ਦੀ
ਮੈਂ ਜਵਾਬ ਦੇਣਾ
ਮਿਲਾ ਕੇ ਗੱਲ ਇਹ ਹੈ
ਐਗਜ਼ਾਮਪਲ ਲੈ ਲਓ,
ਚਾਹੂੰਗਾ।
ਕਿ ਇਹ ਕੁੱਲ ਮਿਲਾ ਕੇ ਪਾਸੀ ਸਾਹਿਬ ਇਹ ਕਹਿ ਰਹੇ ਨੇ ਕਿ ਇਹ ਲਾਭ ਮਿਲ ਰਿਹਾ ਹੈ ਔਰ ਉਹਨਾਂ ਦੇ ਕੋਲ ਬਕਾਇਦਾ ਸਬੂਤ ਵੀ ਨੇ, ਮਤਲਬ ਕੋਈ ਪੂਰੇ ਪੰਜਾਬ ਦੇ ਵਿੱਚ ਇਹ ਹੋ ਰਿਹਾ ਹੈ।
ਉਹ ਵੀ ਗਰੀਬਾਂ ਲਈ ਹੈ। ਤੀਜਾ
ਸਰੀਨ ਸਾਹਿਬ,
ਮੇਰਾ ਇਹ ਹੈਗਾ ਲਾਭ ਦੇ ਰਹੇ ਨੇ, ਮੈਂ ਇਸ ਗੱਲ ਇਸ ਕੰਟਰੋਵਰਸੀ 'ਚ ਨਹੀਂ ਪੈਂਦਾ। ਕਿਆ ਜਿਨ ਮਿਲਣਾ ਚਾਹੀਦਾ ਉਸ ਨੂੰ, ਜੇ 1 ਲੱਖ ਚਾਰ ਲੋਕਾਂ ਨੂੰ ਅਸੀਂ ਹੁਣ ਤੱਕ ਹੋਰ ਲਾਭ ਦਵਾਤਾ, ਇਹਨਾਂ ਨੂੰ ਤਕਲੀਫ ਕਿਸ ਗੱਲ ਦੀ ਹੈ? ਇਹਨਾਂ ਤਾਂ ਖੁਸ਼ ਹੋਣਾ ਚਾਹੀਦਾ ਕਿ ਸਾਡੇ ਪੰਜਾਬੀ ਜਿਹੜੇ ਕਿਸੇ ਕਾਰਨ ਵਜੋਂ ਵੀ ਰਹਿ ਗਏ ਸੀਗੇ, ਸਾਡੇ ਮਾਧਿਅਮ ਦੇ ਨਾਲ, ਭਾਰਤੀ ਜਨਤਾ ਪਾਰਟੀ ਦੇ ਮਾਧਿਅਮ ਨਾਲ 1,56,000 ਗਰੀਬਾਂ ਨੂੰ ਉਹਦਾ ਲਾਭ ਮਿਲ ਗਿਆ। ਇਹਨਾਂ ਨੂੰ ਤਾਂ ਖੁਸ਼ ਹੋਣਾ ਚਾਹੀਦਾ ਕਿ ਇਹਨਾਂ ਨੂੰ ਅਫਸੋਸ ਹੋਣਾ ਚਾਹੀਦਾ?
ਸਵਾਲ ਫਿਰ ਉਹੀ ਹੈ ਨਾ ਸਰੀਨ ਸਾਹਿਬ ਕਿ ਕੈਂਪ ਕਿਉਂ ਲਾਣੇ ਪੈ ਰਹੇ ਨੇ ਜੀ?
ਔਰ ਇੱਕ ਮੈਂ ਸੁਣੋ ਸੁਣੋ ਮੇਰੀ ਗੱਲ, ਹੁਣ ਤੁਸੀਂ ਗੱਲ ਸੁਣ ਲਓ।
ਹਾਂ,
ਇਹ ਕਹਿੰਦੇ 11 ਲੱਖ ਕਾਰਡ ਦੀ ਗੱਲ ਆ ਗਈ,
ਮੇਰਾ ਜਵਾਬ ਲੈ ਲਿਓ ਮੈਡਮ ਪਲੀਜ਼।
ਹੂੰ
ਇਹ ਕਹਿੰਦੇ 11 ਲੱਖ ਦਾ ਕਾਰਡ ਕੱਟੇ ਗਏ।
ਕੱਟਣ ਦੀ ਸਿਫਾਰਿਸ਼ ਕੀਤੀ ਹੈ ਤੁਸੀਂ ਲੋਕਾਂ ਨੇ।
ਪੜ੍ਹੇ ਲਿਖੇ ਇਸ ਪਾਸੀ ਸਾਹਿਬ ਨੇ, ਇੱਕ ਮਿੰਟ ਸੁਣ ਲਓ ਯਾਰ, ਸੁਣ ਲਓ ਬਸ। ਤੁਸੀਂ ਬਹੁਤ ਸਿਆਣੇ ਹੈਗੇ ਹੋ। ਤੁਸੀਂ ਉਹ ਰਿਪੋਰਟ ਪੜ੍ਹੀ ਹੈ ਜਿਹਦੇ ਵਿੱਚ ਪੂਰੇ ਹਿੰਦੁਸਤਾਨ ਦੇ ਵਿੱਚ 1 ਕਰੋੜ ਤੋਂ ਵੱਧ ਜਿਹੜੇ ਲੋਕ ਹੈਗੇ ਨੇ ਬੈਨੀਫੀਸ਼ਰੀਜ਼, ਜਿਹੜੇ ਕਿ ਨਹੀਂ ਐਲੀਜੀਬਲ ਹੋਣੇ ਚਾਹੀਦੇ ਸੀਗੇ। ਗਰੀਬਾਂ ਦਾ ਅਨਾਜ ਆਪਾਂ ਅਮੀਰਾਂ ਨੂੰ ਖਵਾਉਣਾ, ਤੁਸੀਂ ਉਹਦੀ ਪੈਰਵੀ ਕਰ ਰਹੇ ਹੋ ਅਮੀਰਾਂ ਦੀ, ਆਪਣੇ ਆਪ ਨੂੰ ਕਹਿੰਦੇ ਤੁਸੀਂ ਗਰੀਬਾਂ ਦੀ ਪਾਰਟੀ ਆ। ਇਹਦੇ ਉਹ ਲੋਕਾਂ ਦੇ ਕਾਰਡ ਉਹਨਾਂ ਨੂੰ ਕਹੇ ਨੇ ਜਿਹੜੇ ਕਿਸੇ ਕੰਪਨੀ ਦੇ ਡਾਇਰੈਕਟਰ ਨੇ, ਕੋਈ ਹੈਵੀ ਇਨਕਮ ਟੈਕਸ ਪੇਅਰ ਨੇ, ਵੱਡੀਆਂ ਵੱਡੀਆਂ ਗੱਡੀਆਂ ਦੇ ਮਾਲਕ ਨੇ। ਉਹਨਾਂ ਨੇ ਬਕਾਇਦਾ ਡਾਟਾ ਕੱਢ ਕੇ ਸੈਂਟਰ ਨੇ ਭੇਜਿਆ ਇਹਨਾਂ ਨੂੰ ਕਿ ਆਹ ਲੋਕਾਂ ਦੇ ਕੋਲ, ਕਿਸੇ ਕੋਲ ਮਰਸੀਡੀਜ਼ ਹੈ, ਕਿਸੇ ਕੋਲ ਇਨੋਵਾ ਹੈ, ਵੱਡੀਆਂ ਵੱਡੀਆਂ ਗੱਡੀਆਂ ਨੇ, ਹੈਵੀ ਇਨਕਮ ਟੈਕਸ ਪੇਈ ਨੇ, ਕੋਈ ਕੰਪਨੀਆਂ ਦੇ ਡਾਇਰੈਕਟਰ ਨੇ। ਔਰ ਆਪਾਂ ਪਿੱਛੇ ਦੇਖਿਆ ਵੀ ਹੈਗਾ, ਹੁਸ਼ਿਆਰਪੁਰ ਦੀ ਸ਼ਾਇਦ ਤੁਹਾਡੇ ਚੈਨਲ ਨੇ ਇੱਕ ਵੀਡੀਓ ਚਲਾਈ ਸੀਗੀ ਕਿ ਮਰਸੀਡੀਜ਼ ਦੇ ਉੱਤੇ ਆ ਕੇ ਬੰਦਾ ਇੱਕ ਰਾਸ਼ਨ ਲੈ ਕੇ ਜਾ ਰਿਹਾ।
ਹੂੰ
ਤੇ ਕਿਆ ਇਸ ਤਰ੍ਹਾਂ ਦੇ ਲੋਕਾਂ ਦੀ ਛਾਂਟੀ ਨਹੀਂ ਹੋਣੀ ਚਾਹੀਦੀ?
ਜਵਾਬ ਲੈ ਲਓ ਜੀ ਪਲੀਜ਼,
ਹੂੰ
ਦੱਸ ਦੇਣ ਮੈਨੂੰ, ਰਾਸ਼ਨ ਮਿਲਣਾ ਚਾਹੀਦਾ। ਅਸੀਂ ਕਹਿੰਦੇ ਆ ਉਹਨਾਂ ਵਾਸਤੇ ਕੇਂਦਰ ਸਰਕਾਰ ਦੀ ਯੋਜਨਾ, ਰਾਸ਼ਨ ਤੁਸੀਂ ਆਪਣੇ ਕੋਲ ਦੇ ਰਹੇ, ਕੇਂਦਰ ਸਰਕਾਰ ਫ੍ਰੀ ਰਾਸ਼ਨ ਭੇਜ ਰਿਹਾ, ਲੇਕਿਨ ਉਹ ਕਹਿੰਦਾ ਕਿ ਕਮ ਸੇ ਕਮ ਗਰੀਬਾਂ ਤੱਕ ਪਹੁੰਚ।
ਨਹੀਂ, ਇਸ ਦੇ ਵਿੱਚ ਐਡ ਔਨ ਵੀ ਕਰ ਲਓ ਸਰੀਨ ਸਾਹਿਬ। ਦੇਖੋ, ਇਸ ਦਾ ਜ਼ਿਕਰ ਸੀਐਮ Bhagwant Mann ਉਹਨਾਂ ਨੇ ਵੀ ਕੀਤਾ।
ਇੱਕ ਜਵਾਬ ਲੈ ਲਓ।
ਉਹਨਾਂ ਨੇ ਕਿਹਾ ਕਿ ਮੰਨ ਲਓ ਦੋ ਭਰਾ ਨੇ ਇੱਕ ਘਰ ਦੇ ਵਿੱਚ, ਤਾਂ ਇੱਕ ਬਹੁਤ ਵਧੀਆ ਸਰਕਾਰੀ ਨੌਕਰੀ ਕਰਦਾ ਹੈ, ਸ਼ਹਿਰ ਦੇ ਵਿੱਚ ਰਹਿੰਦਾ ਹੈ ਔਰ ਸਾਰਾ ਕੁਝ ਹੈ, ਔਰ ਦੂਸਰਾ ਖੇਤੀ ਕਰਦਾ, ਉਹਨੂੰ ਲੋੜ ਹੈ, ਤਾਂ ਫਿਰ ਉਸ ਨੂੰ ਕਿਸ ਤਰੀਕੇ ਦੇ ਨਾਲ ਤੁਸੀਂ ਡਿਵਾਈਡ ਕਰੋਗੇ? ਉਹ ਵੀ ਜ਼ਿਕਰ ਕੀਤਾ ਸੀਐਮ।
ਇੱਕ ਮੈਂ ਇਹ ਦੱਸ, ਇਹ ਗੱਲ ਕਲੀਅਰ ਕਰਦੇ ਹਾਂ।
ਹੂੰ
ਇਹਦੇ ਚ ਪਰਿਵਾਰ ਇੱਕ ਫੈਮਿਲੀ ਦਾ, ਫੈਮਿਲੀ ਕੌਣ ਹੁੰਦੀ ਹੈ?
Husband, wife and their children. ਠੀਕ ਹੈ ਨਾ? ਉਹ 'ਚ ਚਾਚੇ ਤਾਏ, ਮਾਮੇ, ਭਾਂਜੇ ਨਹੀਂ ਹੁੰਦੇ ਔਰ ਫੈਮਿਲੀ ਦਾ ਯੂਨਿਟ ਆਪਾਂ ਚੰਗੀ ਤਰ੍ਹਾਂ ਸਮਝਦੇ ਕੀ ਹੁੰਦਾ ਹੈਗਾ।
ਠੀਕ ਹੈ।
ਜਵਾਬ ਲੈ ਲਓ ਜੀ, 2 ਮਿੰਟ ਦਿਓ ਜੀ।
ਚਲੋ ਕਨਕਲੂਡ ਕਰਦੇ ਹਾਂ ਆਪਾਂ। ਪਾਸੀ ਸਾਹਿਬ, ਹਾਂਜੀ।
ਹਾਂ ਬਿਲਕੁਲ ਜੀ। ਪਹਿਲੀ ਗੱਲ ਤਾਂ ਮੈਂ ਦੇਖੋ ਇਹਨਾਂ ਦੀ ਜਿਹੜੇ ਕੈਂਪ ਲਗਾਉਣ ਦੀ ਗੱਲ ਕਰ ਰਿਹਾ ਤੇ ਦੂਜਾ ਮੈਂ ਰਾਸ਼ਨ ਕਾਰਡ ਤੇ ਇਹਨਾਂ ਨੂੰ ਕਲੀਅਰ ਕਰ ਦਿੰਦਾ। ਇਹ ਕਹਿ ਰਹੇ ਜੀ ਕੇਂਦਰ ਦੀਆਂ ਸਕੀਮਾਂ, ਯਾਨੀ ਕੇਂਦਰ BJP ਨਹੀਂ, ਕੇਂਦਰ ਸਰਕਾਰ ਦੀਆਂ ਸਕੀਮਾਂ, ਤੇ ਸਾਡਾ ਦੇਸ਼ ਫੈਡਰਲ ਕੰਟਰੀ ਹੈ। ਇੱਥੇ ਜਿਹੜੀ ਸਕੀਮਾਂ ਹੈ, ਕੇਂਦਰ ਦੀਆਂ ਸਕੀਮਾਂ ਰਾਜ ਸਰਕਾਰ ਨੇ ਲਾਗੂ ਕਰਨੀਆਂ, ਨਾ ਕਿ ਕਿਸੇ ਇੱਕ ਪਾਰਟੀ ਨੂੰ ਅਖਤਿਆਰ ਮਿਲ ਗਿਆ ਕਿ ਚਾਹੇ ਉਹ ਨਾ ਉਹ ਸੱਤਾ 'ਚ ਹੈ, ਨਾ ਵਿਰੋਧੀ ਧਿਰ 'ਚ ਹੈ, ਨਾ 3 'ਚ, ਨਾ 13 'ਚ, ਨਾ ਪਲੇਅਰਾਂ 'ਚ, ਨਾ ਸਪੇਅਰਾਂ 'ਚ, ਤੇ ਉਹ ਆ ਕੇ ਹੋ ਹੱਲਾ ਮਚਾਏਗੀ, ਉਹ ਆ ਕੇ ਜਿਹੜਾ ਹੈ ਜੀ ਗੁੰਮਰਾਹਕੁਨ ਪ੍ਰਚਾਰ ਕਰੇਗੀ। ਕੇਂਦਰ ਦੀਆਂ ਸਕੀਮਾਂ, ਸਰਕਾਰ ਦੀਆਂ ਸਕੀਮਾਂ ਸਰਕਾਰ ਨੇ ਲਾਗੂ ਕਰਨਾ, ਫੈਡਰਲ ਢਾਂਚਾ ਹੈ ਔਰ ਇਹ ਲੋਕਾਂ ਦੇ ਟੈਕਸ ਦੇ ਪੈਸੇ ਨਾਲ। ਮੈਂ ਵੀ ਅਗਰ ਬਾਜ਼ਾਰ 'ਚ ਜਾਂਦਾ, ਸਾਬਣ ਖਰੀਦਦਾ, ਟੈਕਸ ਦਿੰਦਾ, ਟੂਥਪੇਸਟ ਲੈਣਾ, ਟੈਕਸ ਦਿੰਦਾ, ਆਮ ਗਰੀਬ ਆਦਮੀ ਵੀ ਦੇ ਰਿਹਾ, ਇਹ ਉਹਦੇ ਪੈਸੇ ਦੀਆਂ ਸਕੀਮਾਂ, ਕੋਈ ਜੇਬ ਤੋਂ ਕੋਈ ਨਹੀਂ ਦੇ ਰਿਹਾ। ਦੂਸਰੀ ਚੀਜ਼, ਉਹ ਇੱਕ ਫੈਡਰਲ ਢਾਂਚਾ ਹੈ, ਉਹਨੂੰ ਵੀ ਇਹ ਤੋੜਨ ਦੀ ਗੱਲ ਕਰਦੇ ਆ, ਕਿਉਂਕਿ BJP ਦੀ ਮਨਸ਼ਾ ਸਭ ਨੂੰ ਹੀ ਪਤਾ ਕਿ ਵਨ ਪਾਰਟੀ ਰੂਲ, ਪਤਾ ਨਹੀਂ ਇਹ ਕੀ ਸੁਪਨਾ ਲੈ ਕੇ ਬੈਠੇ ਹੋਏ ਆ। ਦੂਜੀ ਚੀਜ਼ ਹੁਣ ਆ ਜੋ ਰਾਸ਼ਨ ਤੇ, ਇਹ ਕਹਿੰਦੇ ਆ ਜੀ ਇਹ ਤੁਹਾਡੀ ਅਕਾਲੀ ਭਾਜਪਾ ਸਰਕਾਰ ਦੀਆਂ ਕੀਤੀਆਂ ਹੋਈਆਂ ਕਰਤੂਤਾਂ ਸੀਗੀਆਂ, ਗਲਤ ਕੰਮ ਸੀਗੇ ਜਿਹੜੇ ਲੋਕ ਮਰਸਡੀਆਂ 'ਚ ਰਾਸ਼ਨ ਲੈਣ ਆਉਂਦੇ ਹੁੰਦੇ ਸੀ। ਇਸੇ ਲਈ ਜਿੱਦਣ ਸਾਡੀ ਸਰਕਾਰ ਬਣੀ ਅਸੀਂ 2022 ਤੋਂ ਹੀ ਵੈਰੀਫਿਕੇਸ਼ਨ ਸ਼ੁਰੂ ਕਰਤੀ ਸੀ ਤੇ ਜਿਹੜੇ ਇਦਾਂ ਦੇ ਲੋਕ ਸੀਗੇ 32,400 ਤੋਂ ਵੱਧ ਅਸੀਂ ਰਾਸ਼ਨ ਕਾਰਡ ਕੱਟ ਚੁੱਕੇ ਹਾਂ, ਜਿਹੜੀਆਂ ਤੁਹਾਡੀਆਂ ਪਿਛਲੀਆਂ ਸਰਕਾਰਾਂ ਦੇ ਸਮੇਂ ਤੋਂ ਬਣੇ ਆ ਰਹੇ ਸੀ। ਔਰ ਤੁਸੀਂ ਤਾਂ ਰਾਸ਼ਨ ਕਾਰਡ ਨੂੰ ਹੀ ਗਲਤ ਕਹਿਣ ਲੱਗ ਗਏ। 80 ਕਰੋੜ ਲੋਕਾਂ ਨੂੰ, ਇੱਕ ਮੇਰਾ ਡਾਟਾ ਸੁਣੋ ਜੀ ਕਿ ਹਿੰਦੁਸਤਾਨ ਦੀ ਆਬਾਦੀ ਹੈ ਜੀ 140 ਕਰੋੜ ਤੇ BJP ਦੀ ਸਰਕਾਰ ਕਹਿੰਦੀ ਆ ਅਸੀਂ 80 ਕਰੋੜ ਲੋਕਾਂ ਨੂੰ ਫ੍ਰੀ ਰਾਸ਼ਨ ਦੇ ਰਹੇ ਹਾਂ, ਯਾਨੀ 57% ਲੋਕਾਂ ਨੂੰ।
ਜੀ
ਤੇ ਪੰਜਾਬ ਦੀ ਆਬਾਦੀ ਹੈ 3.5 ਕਰੋੜ ਤੇ ਇੱਥੇ ਆ ਲਾਭਾਰਥੀ 1 ਕਰੋੜ 53 ਲੱਖ, ਯਾਨੀ ਕਿ 44%, ਕਿੱਥੇ 57%। ਤੇ ਭਾਈ ਘਪਲੇਬਾਜ਼ੀ ਤਾਂ BJP 7-7 ਕੇਂਦਰਾਂ ਦੀ ਹੋ ਰਹੀ ਹੈ, ਉੱਥੇ ਜਰਾ ਚੈੱਕਅਪ ਕਰਾ ਲਓ। 57% ਨੈਸ਼ਨਲ ਐਵਰੇਜ ਹੈ, ਪੰਜਾਬ ਦੀ ਸਿਰਫ 44% ਹੈ। ਤੇ ਤੁਸੀਂ ਇੱਥੇ ਆ ਕੇ ਸਿਰਫ ਪੰਜਾਬ ਨਾਲ ਮਤਰੇਈ ਮਾਂ ਵਾਲਾ ਸਲੂਕ ਨਾ ਕਰੋ। ਹਾਂ, ਜਿਹੜੇ ਗਲਤ ਹੈ ਉਹ ਪਹਿਲਾਂ ਹੀ ਸਰਕਾਰ ਬੁਰੀ ਤਰ੍ਹਾਂ ਸੁਹਿਰਦ ਹੈ, ਵੈਰੀਫਿਕੇਸ਼ਨ ਹੁੰਦੀ ਰਹਿੰਦੀ ਹੈ, ਸਾਰੇ ਕੱਟੇ ਗਏ। 32,400 ਤੋਂ ਵੱਧ ਅਸੀਂ ਉਹ ਕੱਟੇ ਆ ਜਿਹੜੇ ਗਲਤ ਲੈ ਰਹੇ ਸੀ, ਤੁਹਾਡੇ ਸਮਿਆਂ ਤੋਂ ਲੈਂਦੇ ਆ ਰਹੇ ਸੀ। ਤੁਹਾਡੇ ਉਹ ਜਿਹੜੀਆਂ ਵੀਡੀਓਜ਼ ਚੱਲੀਆਂ ਸੀ ਨਾ, ਉਹ ਕੋਵਿਡ ਦੇ ਦਿਨਾਂ
ਮੈਂ ਜਵਾਬ ਦੇਣਾ ਚਾਹੂੰਗਾ।
ਚਲੋ ਆਪਾਂ ਡਿਟੇਲ 'ਚ ਨਾ ਜਾਈਏ ਜੀ, ਡਿਟੇਲ 'ਚ ਨਾ ਜਾਈਏ, ਕਨਕਲੂਡ ਕਰਨ ਵਾਲੇ
ਦੀ ਸੀਗੀਆਂ ਔਰ ਰਾਸ਼ਨ ਕਾਰਡ ਤੁਹਾਡੇ ਸਮੇਂ ਦੇ ਬਣੇ ਹੋਏ ਸੀ।
ਨਹੀਂ, ਮੈਨੂੰ ਇੱਕ ਚੀਜ਼ ਨਹੀਂ ਸਮਝ ਆਉਂਦੀ ਪਾਸੀ ਸਾਹਿਬ।
ਪਾਸੇ ਜਾਈਏ। ਸਰੀਨ ਸਾਹਿਬ, ਠੀਕ ਹੈ, ਅਖੀਰਲਾ ਜਵਾਬ। ਹਾਂਜੀ।
ਨਹੀਂ, ਮੈਨੂੰ ਪਾਸੀ ਸਾਹਿਬ ਇੱਕ ਚੀਜ਼ ਨਹੀਂ ਸਮਝ ਆਉਂਦੀ, ਇਸੇ ਹੋ ਹੱਲਾ ਕਿਸ ਗੱਲ ਦਾ? ਕੇਂਦਰ ਨੇ ਤੇ ਇਹੀ ਕਿਹਾ ਨਾ ਕਿ ਜਿਹੜੇ ਬੰਦੇ ਜਿਹੜੇ ਲਿਸਟ ਤੁਹਾਨੂੰ ਨਾਲ ਭੇਜ ਰਹੇ ਆ, ਇਹ ਬੰਦੇ ਜਿਹੜੇ ਹੈਗੇ ਨੇ ਇਹ ਇਸ ਬੈਨੀਫਿਟ ਲੈਣ ਦੇ ਐਲੀਜੀਬਲ ਨਹੀਂ ਹੈਗੇ, ਇਹਨਾਂ ਦੀ ਵੈਰੀਫਿਕੇਸ਼ਨ ਕਰਕੇ ਇਹਨਾਂ ਨੂੰ ਕੱਟ ਦਿਓ। ਇਹ ਚ ਹੋ ਹੱਲਾ ਕਿਸ ਗੱਲ ਦਾ ਹੋਇਆ? ਆਪਾਂ ਗਰੀਬਾਂ ਦੇ ਹੱਕ ਮਾਰਨ ਵਾਸਤੇ ਕਹਿ ਰਹੇ ਹਾਂ? ਆਪਾਂ ਤੇ ਉਹ ਅਮੀਰਾਂ ਦੀ ਪੈਰਵੀ ਕਰ ਰਹੇ ਹਾਂ ਇਸ ਵੇਲੇ। ਜੋ ਤੁਸੀਂ ਕਰ ਰਹੇ ਹੋ, ਅਮੀਰਾਂ ਦੀ ਪੈਰਵੀ ਕਰ ਰਹੇ ਹੋ, ਜਿਹਨਾਂ ਦਾ ਕੇਂਦਰ ਸਰਕਾਰ ਨੇ ਵਿਦ ਐਵੀਡੈਂਸ ਕਿਹਾ ਹੈਗਾ ਕਿ ਵੀ ਇਹ ਹੈਵੀ ਇਨਕਮ ਟੈਕਸ ਪੇਅਰ ਨੇ, ਡਾਇਰੈਕਟਰਸ ਨੇ, ਗੱਡੀਆਂ ਦੇ ਮਾਲਕ ਨੇ।
ਔਰ ਪ੍ਰਾਪਰਟੀਆਂ ਦੇ ਵੱਡੀ ਵੱਡੀਆਂ ਪ੍ਰਾਪਰਟੀਆਂ ਇਹਨਾਂ ਦੀ ਹੈਗੀਆਂ ਨੇ, ਜਿਹੜੇ ਕਿ ਇਸ ਲਿਸਟ ਦੇ ਵਿੱਚ ਹੈਗੇ ਨੇ, ਇਹਨਾਂ ਨੂੰ ਛਾਂਟੀ ਕਰੋ। ਇਹ 'ਚ ਕੀ ਬੁਰਾ ਕਹਿ ਦਿੱਤਾ ਉਹਨਾਂ ਨੇ? ਕਿਆ ਤੁਸੀਂ ਨਹੀਂ ਚਾਹੁੰਦੇ ਕਿ ਗਰੀਬਾਂ ਦਾ ਹੱਕ ਸਿਰਫ ਗਰੀਬਾਂ ਨੂੰ
ਜਵਾਬ ਲੈ ਲਓ, ਮੈਂ ਜਵਾਬ ਦੇ ਦਿੰਦਾ।
ਚਲੋ ਠੀਕ ਹੈ।
ਮਿਲਣਾ ਚਾਹੀਦਾ? ਇਹ 'ਚ ਕੋਈ ਇਸ਼ੂ ਨਹੀਂਗਾ, ਇਹ 'ਚ ਕੋਈ ਬਹਿਸ ਦਾ ਵਿਸ਼ਾ ਹੀ ਨਹੀਂਗਾ।
ਠੀਕ ਹੈ, ਬਿਲਕੁਲ ਮੈਂ ਇਹਦਾ ਜਵਾਬ ਦੇ ਦੇਣਾ।
ਉਹਨਾਂ ਨੇ ਇਹ ਨਹੀਂ ਕਿਹਾ ਕਿ ਕਿਸੇ ਦੀ ਰਾਸ਼ਨ ਕਾਰਡ ਕੱਟ ਦਿਓ।
ਬਿਲਕੁਲ ਸਰੀਨ ਸਾਹਿਬ ਠੀਕ ਕਹਿ ਰਹੇ ਆ ਕਿ ਸਰੀਨ ਸਾਹਿਬ ਸੁਣੋ,
ਉਹਨਾਂ ਨੇ ਇਹ ਕਿਹਾ ਹੈਗਾ ਕਿ ਇਹ ਲੋਕ ਜਿਹੜੇ ਹੈਗੇ ਨੇ ਗਰੀਬੀ ਰੇਖਾ ਤੋਂ ਉੱਪਰ ਨੇ, ਕਿ ਇਹਨਾਂ ਦੇ ਆ, ਔਰ ਉਹਦੇ ਕਾਰਨ ਵੀ ਦੱਸ ਰਹੇ ਨੇ ਕਿ ਵੀ ਆਹ ਕਾਰਨ ਨੇ, ਅਸੀਂ ਆਪਣੇ ਡਾਟਾਸ ਦੇ ਨਾਲ ਜਿਹੜੇ ਹੈਗੇ ਨੇ ਕੰਪੇਅਰ ਕਰਕੇ ਤੁਹਾਨੂੰ ਭੇਜੇ ਨੇ, ਤੁਸੀਂ ਉਹਨਾਂ ਨੂੰ ਵੈਰੀਫਾਈ ਕਰਕੇ ਕੱਟ ਦਿਓ। ਔਰ ਪੰਜਾਬ ਦੀ ਗੱਲ ਕਰਦੇ ਪਏ ਵੀ ਉਹ ਪੂਰੇ ਹਿੰਦੁਸਤਾਨ 'ਚ ਕਹਿ ਰਹੇ ਨੇ, ਉਹ 'ਚ ਚਾਹੇ BJP ਸ਼ਾਸਿਤ ਪ੍ਰਦੇਸ਼ ਨੇ ਚਾਹੇ ਇਹ ਨੇ, ਜਿੱਥੇ ਵੀ ਕੋਈ ਜਿਹੜਾ ਹੈ ਕੋਈ ਇਨਐਲੀਜੀਬਲ ਬੰਦਾ ਗਲਤ ਤਰੀਕੇ ਦੇ ਨਾਲ ਮੁਫਤ ਰਾਸ਼ਨ ਲੈ ਰਿਹਾ ਜਾਂ ਹੋਰ ਸੁਵਿਧਾ ਲੈ ਰਿਹਾ ਜਿਹੜੀ ਉਹਨੂੰ ਨਹੀਂ ਚਾਹੀਦੀ, ਕਿਸੇ ਗਰੀਬ ਵਾਸਤੇ ਹੈਗੀ ਆ, ਤੇ ਉਹਨੂੰ ਜੇ ਛਾਂਟੀ ਕਰਨ ਵਾਸਤੇ ਕਹਿ ਰਹੇ ਤੇ ਇਹਨਾਂ ਨੂੰ ਤਕਲੀਫ ਕਿਸ ਗੱਲ ਦੀ ਹੈ, ਮੈਨੂੰ ਤੇ ਸਮਝ ਨਹੀਂ ਆਉਂਦੀ ਵੀ।
ਚਲੋ ਠੀਕ ਹੈ, ਅਖੀਰਲਾ ਸਵਾਲ ਹੈ ਸਰੀਨ ਸਾਹਿਬ, ਦੇਖੋ ਕਿ ਇਸੇ ਤਰੀਕੇ ਇਹ ਕੈਂਪ ਜਾਰੀ ਰਹਿਣਗੇ?
ਮੈਂ ਇੱਕ ਮਿੰਟ 2 ਮਿੰਟ ਜਵਾਬ ਲੈ ਲਓ ਜੀ, ਇਹਦਾ ਸਿਰਫ 2 ਮਿੰਟ ਲਈ ਜਵਾਬ ਲੈ ਲਓ। ਮੈਂ ਇੱਕ ਗੱਲ ਰਿਕੁਐਸਟ ਕਰ ਰਿਹਾ,
ਚਲੋ ਜਵਾਬ ਵੀ ਲੈਣੇ ਆ, ਔਰ ਇੱਕ ਇਹ ਵੀ ਸਵਾਲ ਹੈ ਕਿ ਇਸੇ ਤਰੀਕੇ ਕੈਂਪ ਜਾਰੀ ਰਹਿਣਗੇ, ਲੋਕਾਂ ਨੂੰ ਜਾਗਰੂਕ ਕੀਤਾ ਜਾਏਗਾ? ਹਾਂਜੀ ਪਾਸੀ ਸਾਹਿਬ, ਤੁਸੀਂ ਜਵਾਬ ਦਿਓ ਪਹਿਲਾਂ।
ਮੈਂ ਇਹਨਾਂ ਨੂੰ ਇੱਕ ਰਿਕੁਐਸਟ ਕਰਨੀ ਚਾਹ ਰਿਹਾ ਕਿ ਕੇਂਦਰ ਸਰਕਾਰ ਕਹਿੰਦੇ ਜੀ 11 ਲੱਖ ਦਾ ਅਸੀਂ ਡਾਟਾ ਭੇਜਤਾ।
ਹਾਂਜੀ,
ਪਹਿਲੀ ਗੱਲ ਤਾਂ ਕੇਂਦਰ ਸਰਕਾਰ ਨੇ ਜੋ ਕ੍ਰਾਈਟੇਰੀਆ ਬਣਾਇਆ ਅਸੀਂ ਉਹ ਵੀ ਵੈਰੀਫਾਈ ਕਰਨਾ, ਨਾਲ ਕੇਂਦਰ ਸਰਕਾਰ ਨੇ ਕੰਡੀਸ਼ਨ ਲਾਤੀ 30 ਸਤੰਬਰ ਤੱਕ ਕਰੋ ਜੀ, ਮਤਲਬ ਕਿ ਅਸੀਂ ਤੁਹਾਡੇ ਡਾਟੇ ਨੂੰ ਵੀ ਵੈਰੀਫਾਈ ਨਾ ਕਰ ਸਕੀਏ। ਇਸੇ ਲਈ ਪੰਜਾਬ ਸਰਕਾਰ ਨੇ ਕਿਹਾ ਕਿ ਪਹਿਲਾਂ ਤਾਂ ਅਸੀਂ ਤੁਹਾਡੇ ਡਾਟੇ ਨੂੰ ਵੈਰੀਫਾਈ ਕਰਾਂਗੇ, ਤੁਸੀਂ ਕਿਸ ਗਰਾਊਂਡ ਤੇ ਕਹਿ ਰਹੇ ਹੋ, ਪਰ 6 ਮਹੀਨੇ ਲੱਗਣਗੇ। ਇਹਨਾਂ ਨੂੰ ਉਸ ਚੀਜ਼ ਦੀ ਵੀ ਪ੍ਰੋਬਲਮ ਹੈ। ਦੂਜੀ ਗੱਲ, ਇਹ ਜਿਹੜੇ ਕੈਂਪਸ ਦੀ ਗੱਲ ਕਰ ਰਹੇ ਹੈ, CSC centres ਦੀ ਗੱਲ ਕਰ ਰਹੇ ਹੈ, ਉਹਨਾਂ 'ਚ ਕਿੱਥੇ ਇਹਨਾਂ ਦੇ 2009 ਤੋਂ ਉਹ ਖੁੱਲੇ ਸੀਗੇ ਜੀ। ਉਹ ਜਿਹੜੇ ਰੂਰਲ ਏਰੀਆ ਨਾ ਜੀ, ਐਕਸਟਰੀਮ ਰੂਰਲ ਏਰੀਆ 'ਚ ਜਿਨ੍ਹਾਂ 'ਚ ਲੋਕਾਂ ਨੂੰ ਪਰੇਸ਼ਾਨੀ ਆਉਂਦੀ ਸੀਗੀ ਆਪਣਾ ਕੋਈ ਪੈਨ ਕਾਰਡ ਬਣਾਉਣਾ, ਉਹਦੇ ਫਾਰਮ ਭਰਨੇ ਆ, ਉਹ ਉਸ ਪਰਪਸ ਲਈ, ਸੁਣ ਲਓ ਜੀ, ਉਸ ਪਰਪਸ ਲਈ ਬਣਾਏ ਗਏ ਸੀਗੇ।
ਠੀਕ ਹੈ, ਠੀਕ ਹੈ।
ਤੇ ਉਸ ਨੋਟੀਫਿਕੇਸ਼ਨ ਦੇ ਵਿੱਚ ਕਿੱਥੇ ਹੈ ਕਿ ਉਹਨਾਂ ਰੂਰਲ ਸੈਂਟਰਸ ਦਾ ਜਾਂ CSC centres ਦਾ ਮਿਸਯੂਜ਼ BJP ਕਰੂਗੀ? ਇਹਨਾਂ ਨੂੰ ਲੋਕਾਂ ਦੇ ਡਾਟੇ ਦੀ ਕੀ ਲੋੜ ਹੈ? ਕਿਆ ਗੱਲ ਪਹਿਲਾਂ ਵੋਟਾਂ ਚੋਰੀ ਕਰਕੇ ਹੁਣ ਇਹ ਡਾਟੇ ਚੋਰੀ ਕਰਨੇ ਆ?
ਚਲੋ ਬਹੁਤ ਸਮਾਂ ਘੱਟ ਹੈ, ਦੇਖੋ ਅਖੀਰਲਾ ਇਸ ਦਾ ਜਵਾਬ ਲੈ ਲਈਏ। ਸਰੀਨ ਸਾਹਿਬ, ਮਸਲਾ ਉੱਥੇ ਹੀ ਆ ਕੇ ਖੜ ਜਾਂਦਾ ਜਿੱਥੋਂ ਆਪਾਂ ਸਟਾਰਟ ਹੋਏ ਸੀ, ਕੈਂਪਸ ਨੂੰ ਲੈ ਕੇ।
ਕੈਂਪਸ ਕਰਨਗੇ, ਅਸੀਂ ਹਰ ਗਰੀਬ ਤੱਕ ਕੇਂਦਰ ਸਰਕਾਰ ਦੀਆਂ ਯੋਜਨਾਵਾਂ ਦਾ ਪਹੁੰਚਾਉਣ ਦਾ ਕੰਮ ਕਰਾਂਗੇ। ਇਹ 'ਚ ਕੋਈ ਇਲੀਗੈਲਿਟੀ ਨਹੀਂ ਹੈਗੀ। ਕੇਂਦਰ ਸਰਕਾਰ ਦੁਆਰਾ ਅਪਰੂਵਡ ਸੈਂਟਰ ਨੇ CSC centres, ਉਹ ਜਾ ਕੇ ਉੱਥੇ ਲੋਕਾਂ ਨੂੰ ਸੁਵਿਧਾ ਦੇ ਰਹੇ ਨੇ।
data protection act 2023 ਉਹ ਜ਼ਰੂਰ ਪੜੋ।
ਔਰ ਇਹਨਾਂ ਨੂੰ ਜਿਹੜਾ ਹੈਗਾ ਜਿਹੜੀ ਅੜਚਨ ਪਾਉਣ ਦੀ ਕੋਸ਼ਿਸ਼ ਕਰ ਰਹੀ ਹੈ ਆਮ ਆਦਮੀ ਪਾਰਟੀ, ਇਹ ਕੇਵਲ ਆਪਣੀ ਪੋਲੀਟੀਕਲ ਫਰਸਟ੍ਰੇਸ਼ਨ ਕੱਢ ਰਹੀ ਹੈ। ਇਹ ਨਹੀਂ ਚਾਹੁੰਦੀ ਕਿ ਪੰਜਾਬ ਦੇ ਗਰੀਬਾਂ ਦਾ ਭਲਾ ਹੋਵੇ, ਇਹ ਨਹੀਂ ਚਾਹੁੰਦੇ ਕਿ ਪੰਜਾਬ ਦੇ ਕਿਸਾਨਾਂ ਨੂੰ ਸਨਮਾਨ ਨਿਧੀ ਮਿਲੇ, ਇਹ ਨਹੀਂ ਚਾਹੁੰਦੇ ਕਿ ਗਰੀਬਾਂ ਨੂੰ ਘਰ
ਚਲੋ ਠੀਕ ਹੈ। ਜੀ
ਡਾਟਾ ਪ੍ਰੋਟੈਕਸ਼ਨ ਐਕਟ 2023 ਖੁਦ BJP ਦੀ ਕੇਂਦਰ ਸਰਕਾਰ ਲਿਆਈ ਹੈ ਤੇ ਹੁਣ ਉਸ ਦੀਆਂ ਧੱਜੀਆਂ ਉਡਾਉਣ ਦੀ ਕੋਸ਼ਿਸ਼ ਕਰ ਰਹੀ ਹੈ।
ਮਿਲਣ, ਇਹ ਨਹੀਂ ਚਾਹੁੰਦੇ ਕਿ ਸਾਡੀਆਂ ਭੈਣਾਂ ਨੂੰ ਸਿਲਾਈ ਦੀਆਂ ਮਸ਼ੀਨਾਂ ਮਿਲਣ, ਇਹ ਨਹੀਂ ਚਾਹੁੰਦੇ ਕਿ ਗਰੀਬਾਂ ਨੂੰ ਜਿਹੜਾ ਹੈਗਾ ਵਿਸ਼ਵਕਰਮਾ ਯੋਜਨਾ ਦਾ ਲਾਭ ਮਿਲੇ।
ਇਹ ਆਪਣੇ ਆਪ ਨੂੰ ਦੇਸ਼ ਦਾ ਮਾਲਕ ਸਮਝਣ ਲੱਗ ਗਏ ਔਰ ਪੰਜਾਬ ਦੇ ਵਿੱਚ ਇਹ ਜੋ ਮਾਹੌਲ ਖਰਾਬ ਕਰਨਾ ਚਾਹੁੰਦੇ ਆ,
ਇਹਨਾਂ ਸਿਰਫ ਇੱਕੋ ਇੱਕ ਕੰਮ ਹੈ, ਝੂਠ ਔਰ ਫਰੇਬ ਦੀ ਰਾਜਨੀਤੀ ਕਰਨਾ।
ਠੀਕ ਹੈ, ਦੋਵੇਂ ਮਹਿਮਾਨਾਂ ਦਾ ਬਹੁਤ ਬਹੁਤ ਧੰਨਵਾਦ।
ਪੰਜਾਬ ਦੇ ਵਿੱਚ ਗੁੰਮਰਾਹ ਕੁਨ।